ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਹਾਂ ਇੱਕ ਹੋਰ ਨਵੀਂ ਫਨੀ ਕਮੈਂਟਾਂ ਵਾਲੀ ਵੀਡੀਓ ਦੇ ਨਾਲ। ਚਲੋ ਆਓ ਹੁਣ ਸ਼ੁਰੂ ਕਰਦੇ ਹਾਂ।
रुको जरा, सबर करो।
ਪਾਉਂਦੀ ਜਦੋਂ ਸੂਟ ਪਟਿਆਲਾ ਸ਼ਾਹੀ ਤੂੰ ਤੇ ਲਹਿੰਗੇ ਲੁੰਗੇ ਪਾਉਣੀ ਨੀ ਬੜੇ ਲਾਹੌਰ ਦੇ ਆ। ਕਿੱਥੋਂ ਲੈਂਦੀ ਇੰਨੇ ਨਵੇਂ ਸ਼ੇਡ ਸੂਟਾਂ ਦੇ, ਦੇਖੇ ਹੀ ਨੀ ਪਾਏ ਕਦੇ ਕਿਸੇ ਹੋਰ ਦੇ। ਕਦਰ ਦਾ ਕਤਲ ਸ਼ਨੈਲ ਲਾ ਕੇ ਰਾਇਲ ਜੀ ਫ੍ਰੈਗਰੈਂਸ ਛੱਡੀ ਜਾਂਦੀ ਐ।
ਤੀਆਂ 'ਚ ਚਲੀ ਜਾਇਆ ਕਰ ਧੀਏ ਰਾਣੀਏ। ਯਾਰ, ਇਹਨਾਂ ਦਾ ਕਿੱਦਾਂ ਦਿਲ ਕਰਦਾ ਆ ਕੁੜੀਆਂ ਵਾਲੇ ਕੱਪੜੇ ਪਾਉਣ ਦਾ? ਕੀ ਜਲੂਸ ਕੱਢਿਆ ਯਾਰ ਇਹਨੇ। ਬਾਵੇ ਦੇ ਗਾਣੇ ਦੀ ਵੀ ਪੱਟੀ ਨੇਸ ਕਰਤੀ ਇਹਨੇ। ਇੰਨੇ ਚੋਚਲੇ ਤਾਂ ਕੁੜੀਆਂ ਵੀ ਨਹੀਂ ਕਰਦੀਆਂ। ਬਸ ਇਹਦੀਆਂ ਇਹਨਾਂ ਹਰਕਤਾਂ ਕਰਕੇ ਨਾ ਕੁੜੀਆਂ ਕੁਆਰੀਆਂ ਰਹਿ ਜਾਣੀਆਂ। ਇਹਦੇ ਲੱਕ ਵਿੱਚ ਮੈਨੂੰ ਵਿੰਗ ਪਿਆ ਲੱਗਦਾ, ਜਿਹੜਾ ਵਿੰਗਾ ਵਿੰਗਾ ਤੁਰਦਾ ਪਿਆ ਆ। ਮੋਟਰਸਾਈਕਲ ਤੇ ਮੇਰੇ ਵਰਗਾ ਭਗਤ ਬੰਦਾ ਬੈਠਾ ਕੋਈ। ਮੋਟਰਸਾਈਕਲ ਵਾਲਾ ਪੂਰਾ ਸਵਾਦ ਲੈ ਰਿਹਾ ਲੜਾਈ ਦਾ। ਕੁੜੀ ਥੱਕ ਗਈ ਯਾਰ, ਦਸ ਮਿੰਟ ਆਰਾਮ ਕਰਕੇ ਫੇਰ ਲੜਾਈ ਕਰੇਗੀ। ਬੁੱਢੀ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਲੱਗਦਾ। ਮੈਨੂੰ ਲੱਗਦਾ ਮੌਕੇ ਤੇ ਹੀ ਮੁੱਕ ਗਈ ਆ ਇੱਕ ਧੱਕੇ ਨਾਲ। ਮੋਟਰਸਾਈਕਲ ਵਾਲੇ ਨੂੰ ਪਤਾ ਡਰਾਮੇ ਕਰਦੀ ਹੈ। ਵੇਖ, ਹਿੱਲਿਆ ਮਾਸਾ ਵੀ? ਪਾਵਰ ਬਟਨ ਆਫ ਹੋ ਗਿਆ ਇਹਦਾ ਤਾਂ ਲੱਗਦਾ।
बात तो सही है। <laughs>
ਗੁੱਟ ਦੀ ਗੱਲ ਛੱਡ, ਇਹਨੂੰ ਤਾਂ ਬੋਰੀ 'ਚ ਪਾ ਕੇ ਲੈ ਜਾਂਗੇ। ਇਸ ਦੇ ਲੱਕ ਉੱਤੇ ਪੈਂਟ ਤਾਂ ਖੜਦੀ ਨਹੀਂ ਆ। ਚੱਲ ਬੱਸ ਕਰ ਯਾਰ, ਹੁਣ ਵੀਡੀਓ ਬਣ ਗਈ। ਹੁਣ ਰਾਤ ਨੂੰ ਮੋਟਰਾਂ ਚੋਰੀ ਕਰਨ ਦੀ ਤਿਆਰੀ ਕਰ ਜਾ ਕੇ।
ਚੋਬਰ ਨਹੀਂ, ਗੋਬਰ ਹੈ ਇਹ।
गजब बेइज्जती है।
ਗੰਡਾਸਾ ਵੀ ਵੀਰ ਤੇਰੇ ਤੋਂ ਭਾਰਾ ਹੋਣਾ।
ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ। ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ। ਉਹ ਕਿਹੜਾ ਇੱਕ ਅੱਧਾ ਹੋਰ ਲਾ ਆਉਣ ਦੇਣੀ ਸੂਟ ਤੇ ਦਵਾਉਂ ਝਾਂਜਰਾਂ। ਉਹ ਜੱਟੀਆਂ ਡਰਾਈਵਰਾਂ ਦੇ ਦਰਸ਼ਨ ਈਦ ਵਾਲੇ ਚੰਨ ਵਾਂਗਰਾਂ, ਜੱਟੀਆਂ ਡਰਾਈਵਰਾਂ ਦੇ ਦਰਸ਼ਨ ਈਦ ਵਾਲੇ ਚੰਨ ਵਾਂਗਰਾਂ।
ਜੀ ਖਾਨ ਤੇ ਸਹੀ ਆ, ਸੋਨਮ ਬਾਜਵਾ ਵਾਲਾ ਤਾਂ ਧੱਕਾ ਹੀ ਆ ਭਾਜੀ। ਭੈਣੇ, ਸੋਨਮ ਬਾਜਵਾ ਦਾ ਤਾਂ ਪਤਾ ਨਹੀਂ, ਪਰ ਕਲਪਨਾ ਚਾਵਲਾ ਜ਼ਰੂਰ ਲੱਗੀ ਜਾਂਦੀ ਆ। ਪਹਿਲਾਂ ਘੜੀ ਦੀ ਮਸ਼ਹੂਰੀ ਸੀ, ਹੁਣ ਵਾਲਾਂ ਦੀ ਆ। ਭੈਣੇ, ਗੱਗੂ ਗਿੱਲ ਦਾ ਭੁਲੇਖਾ ਪਾ ਰਹੀ ਆ। ਇੱਕ ਹੁੰਦਾ ਸਲੈਬਰਟੀ, ਇੱਕ ਹੁੰਦਾ ਸੈਲਬੈਟਰੀ। ਛੀ ਖਾਨ, ਕਰੋਨਾ ਬਾਜਵਾ।
ਮੀਂਹ ਪੈ ਰਿਹਾ। ਇੱਧਰ ਬਣਾ ਹੋ ਰਹੇ ਨੇ ਪਕੌੜੇ, ਆ ਤੁਸੀਂ ਚੈੱਕ ਕਰ ਸਕਦੇ ਹੋ।
ਆ ਜਾਓ।
ਗਾਣਾ ਗਾਓ ਕੋਈ ਇੱਧਰ।
ਇਹ ਸੌਣ ਦਾ ਮਹੀਨਾ ਹੋਵੇ, ਪਹਿਲੀ ਮੁਲਾਕਾਤ ਹੋਵੇ,
ਯੇ ਬਣਦੇ ਪਕੌੜੇ ਹੁਣ।
ਨਾਲ ਉਹਦੇ ਚਾਅ ਹੋਵੇ।
ਓਹੋ, ਤੇ ਗਾਇਸ ਇੱਧਰ ਬਣ ਰਹੇ ਨੇ ਚਾਹ ਤੇ ਪਕੌੜੇ। ਇੱਧਰ ਇਹ ਵੀ ਮੰਗ ਰਹੇ ਨੇ। ਸਿਲਕੀ ਸੀਟੂ ਓਲੇ, ਵੇਟਿੰਗ ਫॉर ਚਾਹ ਪਕੌੜਾ।
ਕੋਠੇ ਦਾ ਧਿਆਨ ਰੱਖਿਓ ਹੁਣ ਇਸ ਵਾਰ। ਆਨਲਾਈਨ ਇੰਨਾ ਪੈਸਾ ਕਮਾਉਣੀ ਆ, ਪਕੌੜੇ ਰੱਖਣ ਲਈ ਫੋਇਲ ਪੇਪਰ ਵੀ ਨਹੀਂ ਲੈ ਸਕਦੀ। ਘਰ ਦਾ ਹਾਲ ਦੇਖੋ ਤੇ ਰੀਲ ਵਿੱਚ ਦੇਖੋ ਇਹਨੂੰ। ਅਸਲ 'ਚ ਰੀਲ ਨਹੀਂ, ਤੁਹਾਨੂੰ ਕੋਠਾ ਵਿਖਾ ਰਹੇ ਆ ਡਿੱਗਣ ਵਾਲਾ। ਪੈਸੇ ਇਕੱਠੇ ਕਰਨੇ ਆ ਨਾ ਤਾਂ। ਉਹ ਘਰ ਤਾਂ ਬਣਾ ਲਾ, ਸੂਟ ਤੂੰ ਰੋਜ਼ ਨਵੇਂ ਨਵੇਂ ਪਾਉਂਦੀ ਆ। ਅੱਜ ਲਈ ਬਸ ਇੰਨਾ ਹੀ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ।